ਚਲੋ।
ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ। ਅੱਜ ਆਪਾਂ ਤੁਹਾਨੂੰ ਕੋਈ ਚਾਰ ਐਨੀਮਲ ਵਿਖਾਵਾਂਗੇ। ਭਾਊ ਅਨੋਖ ਸਿੰਘ ਦੇ ਫਾਰਮ ਤੋਂ ਵੀਡੀਓ ਸ਼ੂਟ ਕਰ ਰਹੇ ਹਾਂ, ਕਵਰ ਕਰ ਰਹੇ ਹਾਂ। ਪਿੰਡ ਢੋਟੀਆਂ ਤੇ ਬਾਕੀ ਭਾਊ ਨਾਲ ਕਰਾਂਗੇ ਗੱਲਬਾਤ। ਤੇ ਇਹਦੇ ਵਿੱਚ ਕੋਈ ਤਿੰਨ ਨਗ ਸੂਏ ਸਵਾਏ ਆ ਤੇ ਜਿਹੜੀ ਪਹਿਲੇ ਨੰਬਰ ਤੇ ਉਹ ਗੱਭਣ ਹੈ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ, ਸ਼ੇਅਰ ਜਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਆਪਣੇ ਸੁਝਾਅ ਜਰੂਰ ਦਿਆ ਕਰੋ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਸੇ ਨਾਲ ਕਰੀਏ ਵੀਡੀਓ ਦੀ ਸ਼ੁਰੂਆਤ। ਤੇ ਆਓ ਕਰਦੇ ਹਾਂ। ਤੇ ਸਿਹਤਾਂ ਕਾਇਮ ਆ?
ਸਭ ਠੀਕ ਠਾਕ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਸਭ ਠੀਕ ਠਾਕ ਹੋਣਗੇ, ਰੱਬ ਚੜ੍ਹਦੀ ਕਲਾ ਕਰੇ ਹਰ ਇੱਕ ਦੀ।
ਬਿਲਕੁਲ ਜੀ, ਬਿਲਕੁਲ।
ਜਿਹੜੇ ਸਾਰੇ ਭੈਣ ਭਰਾ ਦੇਸ਼ ਪ੍ਰਦੇਸ਼, ਸਾਰਿਆਂ ਦੀ ਮਹਾਰਾਜ ਤੰਦਰੁਸਤੀ ਚੜ੍ਹਦੀ ਕਲਾ ਕਰੇ ਮਹਾਰਾਜ ਸੱਚਿਆ ਪਾਤਸ਼ਾਹ।
ਕਿੰਨੇ ਦਿਨ ਹੀ ਲੱਗ ਗਏ ਫਿਰ ਐਤਕੀ?
ਇਹ ਦਿਨ ਕਿਤਨਾ ਮੈਂ ਕੱਲ ਪਰਸੋਂ ਦਾ ਭੈਣ ਭਰਾਵਾਂ ਨੂੰ ਦੱਸਾਂ, ਪੌਣ ਪੌਣ ਕਰਦੇ ਹਾਂ। ਇੱਕ ਤੇ ਉਹ ਗੋਡਿਆਂ ਦਾ ਪਤਾ ਲੈਣ ਚੱਲ ਗਿਆ ਹਸਪਤਾਲ, ਗੋਡੇ ਪਵਾਉਣੇ ਸੀ।
ਹਾਂਜੀ।
ਤੇ ਇੱਕ ਮਿਸਤਰੀ ਲਾ ਲਿਆ, ਉਹਨੇ 5-6 ਦਿਨ ਆ ਫਰਸ਼ ਜੀ ਪਾਉਣ ਲੱਗ ਪਏ, 5-6 ਦਿਨ ਉਹਨੇ ਨਿਗਾਹ ਤੇ ਨਿੱਕੀ ਨਿੱਕੀ ਝਾਲੇ।
ਹਾਂਜੀ।
ਇੱਟਾਂ ਲੱਗੀਆਂ ਸੀ ਪਰ ਉਹ ਨਹੀਂ ਰੁਕ ਆਉਂਦਾ ਤੇ ਕਿ ਜਿੰਨੇ ਚਿਰ ਆ ਵਾ ਜਦੋਂ ਮਰਜ਼ੀ ਪਾਣੀ ਮਾਰਾਂਗੇ, ਤਦ ਕਰਕੇ 2-4 ਦਿਨ ਲੰਘ ਗਏ।
ਭਾਊ ਜੀ, ਕਿੰਨੇ ਨਗ ਆ ਫਿਰ ਐਤਕੀ?
ਨਗ ਆਪਾਂ ਕੀ ਨਾ ਵਾ ਪਾਉਣੇ ਆ ਚਾਰ।
ਅੱਛਾ, ਚਾਰ ਨਗ ਪਾਉਣੇ ਆ।
ਸਾਰਿਆਂ ਦੀ ਨਾਲੋਂ ਨਾਲ ਡਿਟੇਲ ਦੇ ਦਿੰਨੇ ਆ।
ਠੀਕ ਆ ਜੀ। ਤੇ ਕਰੀਏ ਸ਼ੁਰੂ ਫਿਰ ਆਪਾਂ?
ਕਰੀਏ, ਹਾਂਜੀ, ਕਰੀਏ।
ਚਲੋ, ਗੁਰੂ ਰਾਮਦਾਸ ਮਿਹਰ ਕਰੇ। ਆਓ ਤੁਹਾਨੂੰ ਵਿਖਾਈਏ ਪਹਿਲਾ ਨਗ। ਲਓ ਪੰਜਾਬੀਓ, ਗੱਬਣ ਝੋਟੀ ਆ ਗਈ ਜੇ ਸਿੰਗਲ ਹੱਡੀ ਦੇ ਵਿੱਚ। ਕਿਉਂ ਭਾਊ?
ਕਿਤੇ ਮੈਂ ਨਾ ਵੇਖ ਆਂਦੇ ਹੁੰਦੇ ਲੁੱਸ ਲੁੱਸ ਕਰਦੀ ਹੈ। ਦਿਨੇ ਪੰਜ ਵੀ ਖੜ ਸਕਦੀ, ਸੱਤ ਵੀ ਖੜ ਸਕਦੀ ਆ। ਹੈਂ, ਉਹ ਤੈਨੂੰ ਦੱਸੀ ਗੱਲ। ਤਿੱਪਣ ਚ ਬੜੀ ਪੋਲੀ ਆਈ ਆ।
ਜਿਆਦੀਆਂ ਸਫਾਈਆਂ।
ਤਿੱਪਣ ਚ ਤੇ ਰੂਹ ਆ ਤੇ ਦਿਨੇ ਜੇ ਪੰਜ ਲੈ ਜੇ, ਸੱਤ ਲੈ ਜੇ। ਤੇ ਬਹੁਤ ਸੋਹਣਾ ਪੀਸ ਐਵੇਂ ਆਖੀਏ ਕਿਤੇ ਗੱਲਾਂ ਹੀ ਗਾਂ, ਪਤਲੀ ਚਮੜੀ ਦੀ ਆ।
ਖੋਲਿਆ ਭਾਊ ਜੀ, ਪਤਲੀ ਚਮੜੀ ਦਾ, ਕੱਦ ਕਾਠ ਦੀ ਚੰਗੀ ਮਾਲਕ ਨਾ, ਜੰਮੀ ਲਹੂ ਚੰਗਾ ਆ।
ਸਿੰਘ ਚੰਗਾ ਲੱਗਾ ਵਾ। ਹਾਂ, ਸਿੰਘ ਬਹੁਤ ਵਧੀਆ ਲੱਗਾ।
ਬਾਕੀ ਲੱਤਾਂ ਕੱਕੀਆਂ ਬੂਰੀਆਂ ਜੀਆਂ, ਥੋੜੀ ਲੋਹੀ ਚ ਆ ਜਾਂਦੀ, ਚੰਗਾ ਪਾਊਗੀ।
ਲੋਹੀ ਚ ਲੋਹੀ ਚ ਆ
ਇੱਕ ਹੋਰ ਗੱਲ ਨੋਟ ਕਰ ਲਿਓ, ਕੱਕੀਆਂ ਬੂਰੀਆਂ ਲੱਤਾਂ ਵਾਲੀਆਂ ਦੁੱਧ ਚੰਗਾ ਪਾਉਂਦੀਆਂ ਹੁੰਦੀਆਂ ਜੀ।
ਉਹ ਤੈਨੂੰ ਦੱਸੀ ਗੱਲ, ਫਿਰ ਸਿੰਗ ਕਿੱਡਾ ਵਧੀਆ ਲੱਗਾ।
ਜੀ ਜੀ, ਲੈ ਆਓ ਭਾਊ ਜੀ।
ਆ ਜਾ, ਆ ਜਾ, ਆ ਜਾ, ਆ ਜਾ।
ਸਿੰਗ ਨੂੰ ਹਜੇ ਤੱਕ ਕੋਈ ਹੱਥ ਤੱਕਰ ਨਹੀਂ ਜੇ ਲੱਗਾ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ।
ਬਹੁਤ ਸੋਹਣਾ ਸਿੰਗ ਲੱਗਾ। ਆ ਜਾ, ਆ ਜਾ ਕਰਮਾਂ ਵਾਲੀਏ।
ਤੋਰਾ ਤਾਰਾ ਵਿਖਾਉਣੇ ਤੁਹਾਨੂੰ।
ਹਾਂ, ਦਿਨ ਤੇ ਠੀਕ 6-7 ਖੜਦੀ ਆ।
ਰੇਟ ਵੇਖਿਓ ਤੁਸੀਂ।
ਤੇ ਮੈਂ ਨਾ ਦਿਨ ਤੇ ਗੁਰਲਾਲ ਸਿੰਘ 6-7 ਖੜਦੀ ਆ।
ਲੈ ਜਾਣੇ ਭਾਊ ਜੀ, ਲੈ ਜਾਣੇ, ਸਫਾਈਆਂ ਸਫੂਈਆਂ ਬੜੀਆਂ ਚੱਡੇ ਦੀਆਂ ਕਰਮਾਂ ਵਾਲੀਆਂ।
ਪਰ ਬਣੂ ਬਹੁਤ ਵਧੀਆ।
ਬਣੂ ਬਹੁਤ।
ਆ ਬਣੂ ਬਹੁਤ ਵਧੀਆ।
ਚੰਗੀ ਥਣਾਂ ਦੀ।
ਆ ਜਾ।
ਸਾਈ ਸ਼ੂਈ ਚੰਗੀ ਆ।
ਉਹ ਤੈਨੂੰ ਬਣੂ ਬਹੁਤ ਵਧੀਆ ਬਣੂ ਤੇ ਨਾ ਕਿਤੇ ਆਂਦੇ ਹੁੰਦੇ ਆ ਬਸ ਓਏ ਲੈ।
ਬਾਕੀ ਆ ਫੇਸ ਕੁਆਲਿਟੀ ਚੈੱਕ ਕਰ ਸਕਦੇ। ਜਿਆਦੀ ਸੀਲ ਜਿਆਦੀ।
ਸੁਣਾ।
ਹਾਂ, ਜਿਉਂਦੀ ਰਵੇ ਕਰਮਾਂ ਵਾਲੀ।
ਸਿੰਘ ਲੱਗਾ, ਛਾਈ ਛੂਈ ਬੜੀ ਆ।
ਜੀ ਕਰਦਾ ਮੱਝ ਹੀ ਵੇਖੀ ਜਾਵਾਂ।
ਦੱਸੀ ਗੱਲ।
ਦੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ, ਕਾਲੀਆਂ ਅੱਖਾਂ।
ਤੇ ਜਾਮਣ ਵਰਗੀ ਕਾਲੀ ਆ, ਸਿੰਗਲ ਹੱਡੀ 'ਚ, ਪਤਲੀ ਚਮੜੀ ਦੀ, ਦੁੱਧ ਚੰਗਾ ਪਾ ਜੂਗੀ।
ਇਹ ਤੇ ਜਿਹੜਾ ਲੈ ਜੂ ਗੁਰਲਾਲ, ਬਹਿ ਜਾ ਬਹਿ ਜਾ ਕਰ ਦੂ।
ਪਿਛਲੇ ਸੂਈ ਦੀ ਵੀ ਉਹਨਾਂ ਦੁੱਧ ਚੰਗਾ ਦੱਸਿਆ, ਆਪਾਂ ਚਲੋ ਤੁਹਾਨੂੰ ਪਤਾ ਨਹੀਂ ਦੱਸਦੇ, ਅੱਗੇ ਗੱਬਣ ਦੇਣ ਡਏ ਆ।
ਚੱਕਰ ਕੀ ਆ, ਜੇ ਆਪਾਂ ਕੀ ਕਿਸੇ ਨੇ ਸੱਚ ਨਹੀਂ ਮੰਗਣਾ, ਇਹ ਕੀ ਨਾ ਵਾ 13-14 ਕਿਲੋ ਤੇ ਆਰਾਮ ਨਾਲ ਦੱਸਦੇ ਚਵਾਉਂਦੀ ਆ, 13 ਤੋਂ ਬਾਹਰ ਬਾਹਰ ਹੀ, ਤੇ ਜੇ ਦਿਨ 6-7 ਖੜਦੀ ਆ ਤੇ ਬਹੁਤ ਬਣੀ ਆ।
ਜੀ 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 ਭਾਊ ਜੀ।
ਬਹਾਨਾ ਜੀ, ਅਜੇ ਤੇ ਆਂਹਦੇ ਹੁੰਦੇ ਜਿਸ ਤਰ੍ਹਾਂ ਉਹ ਮਤਲਬ ਕੀ ਨਾ ਵਾ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਕੋਕਾ ਤੇ ਅੱਠਾਂ ਕੁ ਦਿਨਾਂ ਨੂੰ ਬਣਾਉਣਾ ਵਾ।
ਮੈਂ ਕੋਕੇ ਛੱਡ ਕੇ ਰਾਣੀ ਹਾਰ ਬਣਾਉਂਗੀ ਤੇ।
ਇਹ ਕੀ ਚੱਕਰ ਹੈ ਜਿਹੜੀ ਆਪਾਂ ਹੁਣ ਗੱਬਣ ਦਾ ਕਰਕੇ ਆਂਹਦੇ ਹੁੰਦੇ ਕਿਸੇ ਭੈਣ ਭਰਾ ਨੇ ਜੇਰ ਜੂਰ ਸੁੱਟਣੀ ਆ, 4 ਦਿਨ ਸਾਂਭਣੀ ਆ, ਉਹਦਾ ਕਰਕੇ ਆਪਾਂ 20,000 ਰੁਪਇਆ ਮੱਝ ਜਿਹੜੀ ਆ ਜਾਇਜ਼ ਦੇਣੀ ਆ, 20,000 ਰੁਪਇਆ।
ਸਸਤੀ ਦੇਣ ਡਏ, ਬਾਕੀ ਆਈ ਨੂੰ 4 ਦਿਨ ਹੋ ਗਏ ਆ, ਮੂੰਗਰ ਤੇ ਕਰਨੀ ਵਿਖਾਇਆ ਕਰਮ ਵਾਲੀ ਨੇ।
ਹਾਂ ਹਾਂ, ਤੈਨੂੰ ਦੱਸੀ ਨਾ ਨਾ ਉਹ ਤੇ ਆਪਣੀ
ਹਾਂ, ਤੇ ਕੀ ਡਿਮਾਂਡ ਲੈ ਦੇ ਦੱਸੋ ਭਾਊ।
ਡਿਮਾਂਡ ਕੀ ਨਾ ਵਾ ਗੁਰਲਾਲ, ਇਹ ਆਪਾਂ ਵੇਚੀਏ ਇੱਕ 10 ਦੀ, ਇਹ ਵੇਚੀਏ ਲੱਖ ਦੀ, ਵੇਚੀਏ 90 ਦੀ, ਵੇਚਣ ਦਾ ਹੱਕ ਰੱਖਦੀ ਆ।
ਜੀ।
ਤੇ ਪਰ ਆਪਾਂ ਹਾਂ ਤੇ ਨਾ ਜਿਹੜੀ ਆ ਇਹ 85,000 ਦੀ ਦੇਣੀ ਆ।
ਲਓ ਮਿੱਤਰੋ,
ਇਹੋ ਜਿਹਾ ਪੀਸ 85,000 ਦਾ ਮਿਲੂ ਨਾ।
85,000 ਦੀ ਯੈਸ ਨੋ, ਕੋਈ ਵਪਾਰੀ ਭਰਾ ਵੀ 2 ਦਿਨ ਸਾਂਭ ਲੂਗਾ ਤੇ
ਉਹਦੀ ਤੋਂ 1000 ਰੁਪਈਆ ਹੋਰ ਲੈਸ ਕਰ ਦਿੰਨੇ ਆ, 84,000 ਰੁਪਈਆ ਇਹਦਾ ਲੈਣਾ ਵਾ।
ਮੈਨੇ ਜ਼ਿਆਦਾ ਨਹੀਂ ਹੋ ਗਿਆ?
ਆਹ ਨਹੀਂ, ਕੋਈ ਗੱਲ ਹੀ ਨਹੀਂ,
ਲਓ ਮਿੱਤਰੋ, 84,000, 84,000।
84,000 ਰੁਪਈਆ ਦਾ ਲੈਣਾ ਵਾ। ਜੇ ਕੋਈ ਸੌਦੇ 'ਚ ਪੈਂਦਾ ਵਾ ਉਹ ਇਹਦਾ 90 ਆ।
ਹਾਂ, ਪੱਕੀ ਗੱਲ।
ਇਹ ਲੈਣ ਦੇਣ ਆ ਗੁਰਲਾਲ, ਲੈਣ ਦੇਣ। ਇਹ ਲੱਖ ਦਾ ਪੀਸ ਆ, ਆਰਾਮ ਨਾਲ ਲੱਖ ਦਾ ਵੇਚੀ ਦੀਆਂ ਦੇ।
ਨਹੀਂ ਭਾਊ, ਪੱਕੀ ਗੱਲ, ਵੇਚੀ ਦੀਆਂ, ਵੇਚੀ ਦੀਆਂ ਭਾਊ, ਕੋਈ ਸ਼ੱਕ, ਕੋਈ ਸ਼ੱਕ ਨਹੀਂ ਭਾਊ, ਕੋਈ ਸ਼ੱਕ ਨਹੀਂ,
ਹਾਂ, ਤੇ ਜੇ ਸੂਪੀ ਤੇ ਫਿਰ ਵੇਚਣੀ ਆ, ਫਿਰ ਦੁੱਧ ਬਣਾ ਕੇ ਦੇਵਾਂਗੇ, ਵੇਚਣੀ ਆ। ਅਜੇ ਚੱਡਾ ਕੱਢਣਾ ਇੱਥੋਂ ਤਾਈਂ ਨੇ, ਤੇ ਆਪਾਂ ਆਖਿਆ ਚਲੋ ਆਂਦੇ ਹੁੰਦੇ ਆ ਕੋਈ ਭੈਣ ਭਰਾ ਵਪਾਰੀ ਵੀ ਲੈ ਲੈ ਤੇ ਜਲ ਪਾਣੀ ਮਿਲ ਜੂ।
ਕੋਈ ਸ਼ੱਕ। ਤੇ ਅੱਗੇ ਭਾਊ ਜੀ ਆਹ ਬੜਾ ਸੋਹਣਾ ਪੀਸ ਆ, ਕੱਟ ਕੁੱਟ ਚੰਗਾ ਇਹਦਾ ਦੂਜੇ ਨੰਬਰ ਵਾਲੀ ਦਾ।
ਹਾਂ, ਅੱਗੇ ਅੱਗੇ 4-5 ਪੀਸ ਆਪਣੇ ਗਏ ਵੀ ਵਪਾਰੀਆਂ ਕੋਲ ਆ।
ਹਾਂਜੀ, ਬਿਲਕੁਲ ਬਿਲਕੁਲ। ਚਲੋ ਆਪਾਂ ਪਰਦਾ ਹੁੰਦਾ ਇਹ ਆਪਣਾ ਦੂਜਾ ਪੀਸ ਆਪਾਂ ਖੋਲ ਗਏ ਭਲਾ ਕੀ ਦੱਸਦਾ ਹੈ।
ਉਹ ਗੱਲ ਕਰਦਾ ਮੈਂ, ਇਹ ਵਪਾਰੀ ਵੀ ਲੈ ਜਾਵੇ 5-7 ਕੋ ਕੱਢ ਸਕਦਾ ਵਾ। ਇਹ ਤੇ ਪੀਸ ਕਾਹਦਾ ਗੁਰਲਾਲ ਸਿੰਘ, ਇਹ ਤੇ ਤੋਹਫਾ ਹੀ ਪੋਲੀ ਇੰਨੀ ਕਿਆ ਗੱਲ ਕਰਦਾ, ਪੋਲੀ ਬਹੁਤ ਜ਼ਿਆਦੀ ਆ।
ਬੱਚਾ ਬੜਾ ਸੋਹਣਾ ਪਾਇਆ ਜੇ ਮਿੱਤਰੋ, ਮੇਲ ਕਾਫ ਆ, ਪੋਲੀ ਅੱਧੋਂ ਜ਼ਿਆਦੀ ਪੋਲੀ ਤੇ ਹੈਗੀ ਹੈਗੀ, ਧਾਰ ਬੜੀ ਮੋਟੀ ਆ ਜੀ।
ਇਧਰ ਆਪਣੇ ਆਪ ਹੀ ਮੂੰਹ ਫੜਾਊਗੀ, ਆਪਣੇ ਆਪ ਹੀ।
ਮੁੱਛ ਬੱਗੀ ਆ, ਕੱਟ ਥੋੜਾ ਜਿਹਾ ਟੇਢਾ, ਹਲਕਾ ਜਿਹਾ ਟੇਢਾ ਆਉਂਦਾ ਫੱਬਦਾ, ਇਹੋ ਜਿਹਾ ਕੱਟ ਆਮ ਹੀ ਲੋਕੀ ਲੱਭਦੇ ਆ।
ਇਧਰ
ਤੇ ਬਹੁਤ ਸੋਹਣੀ ਅੱਡਰ ਦੀ ਮਾਲਕਣ ਆ।
ਆ ਜਾ।
ਚਲੋ ਪਸਮਾਇਆ ਪਸਮਾਇਆ ਹੋਵੇ ਡੰਗਰ ਦੇ ਥਣਾਂ ਦਾ ਚਲੋ ਪਤਾ ਲੱਗ ਜਾਂਦਾ ਆ।
ਹਾਂ, ਟਾਈਮ ਤੇ ਲਾਉਣਾ ਨਹੀਂ ਤੇ
ਨੋਟ ਕਰਾ ਦਿੰਦਾ, ਸਿੰਗਲ ਹੱਡੀ ਦੇ ਵਿੱਚ ਪਤਲੀ ਚਮੜੀ ਆ, ਕੱਦ ਕਾਠੀ ਦੀ ਚੰਗੀ ਮਾਲਕਣ ਆ, ਸਿੰਗਾਂ ਨੂੰ ਹੱਥ ਤਿੱਕਰ ਨਹੀਂ ਜੇ ਲੱਗਾ, ਬਾਕੀ ਤੁਹਾਡੇ ਸਾਹਮਣੇ।
ਟਾਈਮ ਤੇ ਪਹੂ ਨੂੰ ਫੇਲ ਆਈਏ ਨਾ ਜੇ ਆਪਾਂ ਦੁੱਧ ਤੇ ਆਪਾਂ ਦੀ ਇੱਥੇ ਚਵਾ ਚਵਾ ਦੇਣ ਵਾਲੇ ਆ। ਬਸ ਓਏ, ਬਸ ਬਸ ਬਸ, ਬਸ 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 ਬਸ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ,
ਚੰਗੀ ਸ਼ਾਹੀ ਸ਼ੂਈ ਆ ਕਰਮ ਵਾਲੀ ਦੀ, ਤੋਰਾ ਤਾਰਾ ਚੈੱਕ ਕਰ ਸਕਦੇ ਜੇ ਸੱਜਣੋ।
ਬਸ।
ਤੇ ਚਵਾ ਪਸਮਾ 100 ਚੋਂ 100,
ਇੱਕ ਨੰਬਰ ਧਾਰਾ ਮਾਰ ਦਿੰਦੇ ਹੋਣੇ ਆਪਾਂ, ਧਾਰਾ ਮਾਰ ਹੀ ਦਿੰਨੇ ਆ ਤੇ
ਧਾਰਾਂ ਮਾਰ ਦੇਣੇ, ਮਾਰ ਦੇਣੇ ਧਾਰਾਂ, ਇਹ ਕਿਹੜੀ ਗੱਲ ਆ,
ਬਸ ਓਏ, ਕੋਈ ਨੀ ਮੈਂ ਖੋਲ ਦੇ ਇੱਕ ਮਿੰਟ। ਬਸ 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 ਬਸ, ਗੜੀ ਹਟ, ਡੰਡਾ ਵਾਹਣਾ ਵਾ।
ਤੂੰ ਮਾਰ ਲਾ।
ਬਸ ਓਏ।
ਇਹਦਾ ਆਪਾਂ ਨਾਲ ਨਾਲ ਰੇਟ ਵੀ ਦੱਸ ਦਈਏ ਹਾਂ ਭਾਊ।
ਇਹ ਗੁਰਲਾਲ ਸਿਆਂ, ਰੇਟ ਇਹਦਾ ਵੀ ਭਾਵੇਂ ਲੱਖ ਮੰਗੀਏ, ਉਹ ਮੰਗੀਏ, ਇਹ ਵੀ ਲੈ ਦੇ ਜਿਹੜੀ 85,000 ਰੁਪਏ ਦੀ ਆ।
ਹਾਂਜੀ। 85,000।
85,000 ਦੀ। ਇਹ ਦੇਣੀ ਉਹਨੂੰ ਪਹਿਲਾਂ ਦੋ ਡੰਗ ਆਣ ਕੇ ਜਿਹੜਾ ਚੋ ਕੇ ਵੇਖੇ ਆਂਦੀ ਕੀ ਏ।
ਬਾਕੀ ਮੈਂ ਨੋਟ ਕਰਾਦਾ, ਕੱਦ ਕਾਠ ਚੰਗਾ ਵਾ, ਜਿਹੜੀ ਤੀਜੇ ਨੰਬਰ ਵਾਲੇ ਤੇ ਉਹ ਹੈਗੀ ਜਿਆਦੀ ਵੱਡੀ ਆ।
ਉਹ ਤੇ ਬੋਤਾ ਵਾ ਦੇ।
ਬੋਤਾ ਵਾ ਉਹ। ਕੱਦ ਕਾਠ ਇਹਦਾ ਫੁੱਲ ਵੱਡਾ, ਮੀਡੀਅਮ ਜਿਹੜੀਆਂ ਆਮ ਮੱਝਾਂ ਨਾਲੋਂ ਵੱਡਾ ਕੱਦ ਆ ਇਹਦਾ।
ਉਹਦੇ ਕੁੜੀ ਹੈ ਵੀ 6.5 ਫੁੱਟ ਕੱਦ ਉਹਦਾ ਤੇ ਕੁੜੀ ਆ ਮਲਕੀ ਤੇ ਉਹਦੇ ਤੇ ਗੱਲਾਂ ਹੀ ਗਾਂ ਦੇ।
ਹਾਂਜੀ। ਗੱਲਾਂ ਛਿੱਗੀ ਝੋਟੀ ਆ ਉਹ ਜਿਹੜੀ ਤੀਜੇ ਨੰਬਰ ਤੇ ਆ।
ਉਹ ਤੇ ਦੱਸੀ ਗੱਲ।
ਬਾਕੀ ਪਸਮਾਉਣੀ ਆ ਭਾਊ ਜੀ ਮਾੜਾ।
ਹਾਂ, ਕੋਈ ਗੱਲ ਨੀ।
ਥਣ ਛੜਾਈ ਆ।
ਆ ਜਾ, ਆ ਜਾ, ਚੁੰਗ ਲੈ, ਚੁੰਗ ਚੁੰਗ ਚੁੰਗ।
ਇਸ ਤਰ੍ਹਾਂ ਹੀ ਮਾਰ ਦੋ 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 ਧਾਰਾਂ ਤੇ।
ਲੈ ਓਏ, ਮੜੇ ਬੰਨ ਹੀ ਦੇ ਦੇ।
ਬਸ ਓਏ ਪੁੱਤ, ਬੰਨ ਲਾ, ਬੰਨ ਬੰਨ।
ਆ ਜਾ ਓਏ, ਆ ਜਾ, ਆ ਜਾ ਓਏ, ਆ ਜਾ, ਆ ਜਾ ਓਏ, ਆ ਜਾ, ਆ ਜਾ, ਆ ਜਾ। ਤੈਨੂੰ ਹੀ ਚੰਗਾਉਣਾ ਮੁੜ ਕੇ, ਤੈਨੂੰ ਹੀ ਚੰਗਾਉਣਾ।
ਲਓ ਸੱਜਣੋ, ਜਿਆਦੀ ਪੋਲੀ ਭਾਊ, ਮਾਰੇ ਧਾਰਾਂ।
ਬਸ ਓਏ, ਰੂਹ ਆ ਦੇ।
ਰੂੰ ਰੂੰ ਜਿਹਨੂੰ ਆਂਦੇ ਰੂੰ।
ਜਿਆਦੀ ਪੋਲੀ ਗਲਾਸ ਆ, ਪੋਲੀ ਇਹਨੂੰ ਤੇ ਨਾ ਕੋਈ ਜਿਹੜਾ ਪੀਸ ਲੱਭਦਾ ਉਹ ਪੋਲਾ, ਪੋਲੀ ਤੇ ਰੂਹ ਆ ਦੇ।
ਜਿਆਦੀ ਪੋਲੀ। ਠੀਕ ਆ ਭਾਊ ਜੀ, ਠੀਕ, ਓਕੇ।
ਇੱਕ ਧਾਰ ਨਹੀਂ ਆਉਂਦਾ ਪਾਈਆ ਪਾਈਆ ਦੇ।
ਮੈਂ ਨਾ ਗਾਂ ਬਾਤਾਂ ਆ ਦੇ।
ਆ ਇਹ 85,000 ਦੀ ਲੈ ਦੇ ਵੀਰ ਮੇਰਿਆ, ਭਾਵੇਂ ਲੱਖ ਮੰਗੀਏ, 90 ਮੰਗੀਏ।
ਲੈ ਦੇ। ਹੁਣ ਤੀਜਾ ਨਗ ਛੇ ਦੰਦ ਝੋਟੀ ਆ, ਦੰਦ ਬਰਾਬਰ ਕਰ ਗਈ ਆ। ਸਿੰਗਲ ਹੱਡੀ ਦੇ ਵਿੱਚ ਕੱਦ ਕਾਠ ਗਾਂ ਬਾਤਾਂ।
ਇਹਦੇ ਥੱਲੇ ਮੇਰੇ ਹਿਸਾਬ ਚ 12 ਕਿਲੋ ਦੁੱਧ ਆ, 12 ਕਿਲੋ।
ਹਾਂ, ਮਹੀਨਾ ਕੁ ਸੂਈ ਨੂੰ ਹੋਇਆ ਵਾ ਇਹ।
ਤੇ ਆਹ ਇਹਨੂੰ ਮਹੀਨੇ ਤੇ ਜਾਂ ਇੱਕ ਦਿਨ ਉਧਰ ਹੋਵੇ ਜਾਂ ਦੋ ਦਿਨ ਉਧਰ ਹੋਣ।
ਤੇ ਬਾਕੀ ਬੱਚਾ ਨਹੀਂ ਜੇ ਹੈਗਾ, ਪਹਾੜੇ ਤੇ ਮਿਲਦੀ ਜੇ ਕਰਮਾਂ ਵਾਲੀ। ਚਵਾਈ ਜਿੱਦਾਂ 2 ਨੰਬਰ ਵਾਲੀ ਚਵਾਈ ਸੇਮ ਡਿਟੋ ਹੀ ਆ, ਸੇਮ ਡਿਟੋ ਚਵਾਈ ਆ।
ਪਹਾੜੇ ਦੇ ਮਿਲਦੀ ਆ। ਆ ਜਾ, ਆ ਜਾ, ਆ ਜਾ, ਬਸ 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 ਬਸ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਬਾਕੀ ਇਹ ਝੋਟੀ ਇੱਧਰ ਦੀ ਨਹੀਂ ਜੇ, ਮੈਂ ਨੋਟ ਕਰਾ ਦਿੰਨਾ। ਦੂਜਾ ਸੂਆ ਝੋਟੀ ਦਾ।
ਇਹ ਵੀ ਛਿੱਗੀ ਝੋਟੀ ਆ ਜੀ।
ਹਾਂ, ਛਿੱਗੀ ਝੋਟੀ ਆ, ਕੱਦ ਕਾਠ ਗਾਂ ਬਾਤਾਂ।
ਹਾਂ ਹਾਂ, ਆ ਜਾ।
ਐ ਪਤਲੀ ਚਮੜੀ, ਸਿੰਗਲ ਹੱਡੀ, ਬਹੁਤ ਸੋਹਣੀ।
ਇਹਦੇ ਫੁੱਲ ਫੁੱਲ ਕਾ ਫੁੱਲ ਮੈਂ ਨਾ ਇਹਦੇ ਕੁੜੀ ਆ 6 ਫੁੱਟ ਮੈਂ ਤੇ ਕੁੜੀ ਇਹ ਵੇਖ ਕੱਦ ਦਾ, ਵੇਖ ਕੱਦ, ਉਹ ਤੈਨੂੰ ਦੱਸੀ।
ਥਣ ਥੁਣ ਚੰਗਾ ਭਾਊ ਹਨਾ। ਹਾਂ, ਕੱਦ ਕਾਠ ਬੇਲ ਪੱਤਾ ਬੜਾ ਭਾਊ, ਬੇਲ ਪੱਤਾ ਬੜਾ।
ਫਿਰ ਚਵਾਈ ਕਿਤੇ
ਬਾਕੀ ਇੱਕ ਮੈਂ ਗੱਲ ਨੋਟ ਕਰਾ ਦਿੰਨਾ, ਇਹਦਾ ਕੰਪੈਕਟ ਅਡਰ ਆ, ਕੋਈ ਇਹ ਨਾ ਕਵੇ ਕਿ ਉਹ ਪਿਓ ਪੁੱਤ ਉਤਰੇ 12 12 ਕਹੀ ਜਾਂਦੇ ਆ, ਚਬਾਉਣਾ ਹੈ ਜੀ।
ਆਪਾਂ ਦੇਣੀ ਉਹਨੂੰ ਆ ਚਵਾ ਕੇ, ਇਹ ਚੱਡਾ ਨਹੀਂ ਵਿਖਾਉਂਦੀ, ਇਹ ਦੇਣੀ ਚਵਾ ਕੇ ਆ,
ਹਾਂਜੀ, ਹਾਂ, ਚੱਡਾ ਥੋੜਾ ਕੰਪੈਕਟ ਅਡਰ ਚੱਲ ਜਾਂਦੀ ਆ।
ਦੇਣੀ ਚਵਾ ਕੇ ਜਦੋਂ ਇਹ ਗੱਲਾਂ ਨਾਲ ਥੋੜਾ ਵਾ।
ਹਾਂਜੀ,
ਇੱਥੇ ਤੇ ਇੱਕ ਘਰ ਨੇ 16 16 ਮੱਝਾਂ 18 18 ਲੈ ਗਏ ਆ।
ਪੱਕੀ ਗੱਲ ਆ ਭਾਊ, ਨਹੀਂ ਵਿਕਦੀ।
ਝੂਠ ਮਾਰਿਆ ਥੋੜਾ ਵਿਕਦੀਆਂ ਗੁਰਲਾਲ ਸਿਆਂ, ਝੂਠ ਮਾਰਿਆ ਕੋਈ ਇੱਕ ਵਿਕ ਜੂ, ਦੋ ਵਿਕ ਜੂ।
ਜੀ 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 ਜੀ।
ਆ ਬੇਲ ਬੱਤਾ ਤੁਹਾਨੂੰ ਚੈੱਕ ਕਰਾਤਾ ਜੇ। ਥਣ ਥੂਣ ਸਾਰੇ ਵਿਖਾ ਦਿੰਨੇ ਆ ਪ੍ਰੋਪਰ।
ਇਹ ਤੇ ਤੈਨੂੰ ਮੈਂ ਦੱਸੀ ਗੱਲ ਸਾਰੇ। ਪਰਾਂ ਜਾ, ਪਰਾਂ ਜਾ, ਪਰਾਂ ਜਾ। ਇਹ ਸਾਰੇ ਅੱਡੇ ਤੈਨੂੰ ਦੱਸੀ ਗੱਲ, ਇੱਕੋ ਜਿਹੇ ਨਹੀਂ ਹੁੰਦੇ, ਮਤਲਬ ਪੰਜੇ ਉਂਗਲਾਂ ਇੱਕੋ ਜਿਹੇ ਨਹੀਂ ਹੁੰਦੇ ਤੇ ਨਾ ਕਿਸੇ ਦੇ ਪੰਜੇ ਪੁੱਤ ਇੱਕੋ ਜਿਹੇ ਹੁੰਦੇ ਆ।
ਪੱਕੀ ਗੱਲ ਹੈ ਜੀ, ਲਬੋਚੜ ਝੋਟੀ ਆ, ਧੁੰਨ ਤਾਂ ਤੁਸੀਂ ਵੇਖ ਸਕਦੇ ਜੀ।
ਲੱਗੀ ਸਮਝ? ਇਹ ਭੈਣ ਭਰਾ ਸਾਰੇ ਜਾਣਦੇ, ਪੰਜੇ ਉਂਗਲਾਂ ਇੱਕੋ ਜਿਹੇ ਨਹੀਂ, ਨਾ ਪੰਜੇ ਕਿਸੇ ਦੇ ਪੁੱਤ ਇੱਕੋ ਜਿਹੇ ਹੁੰਦੇ ਆ।
ਪੱਕੀ ਗੱਲ। ਭਾਊ ਜੀ, ਦੱਸੋ ਫਿਰ ਦਾ ਇੱਕੋ ਹੀ ਸੱਟ ਮਾਰੋ।
ਇਹ ਹਾਂ ਤੇ ਨਾ ਗੁਰਲਾਲ।
ਹਾਂ।
ਇਹ ਤਿੰਨੇ ਮੱਝਾਂ ਜਿਹੜੀਆਂ 85 85 ਹਜ਼ਾਰ ਦੀਆਂ, ਉਹਦੀ ਜੋ ਖੁਸ਼ੀ ਨਾਲ ਛੋੜ ਚੱਪਾ, ਉਹਦੀ ਜੋ ਖੁਸ਼ ਭਾਵੇਂ ਕਿਸੇ ਹਜ਼ਾਰ ਛੱਡ ਦੀ, ਖੁਸ਼ੀ ਨਾਲ ਤਿੰਨੇ ਮੱਝਾਂ ਜਿਹੜੀਆਂ 85 85 ਹਜ਼ਾਰ ਦੀਆਂ ਹੀ।
ਛੋਟ ਕਰਾਂਗੇ ਖੁਸ਼ੀਆਂ, 100 ਰੇ 200 ਰੇ, ਹਜ਼ਾਰ ਛੱਡ ਦਈਏ ਖੁਸ਼ੀ ਨਾਲ। ਹਾਂ ਬਿਲਕੁਲ।
ਆਹ
ਤੇ ਅੱਗੇ ਆ ਸੋਮਾ ਆ ਗਈ ਆ।
ਇਹਨਾਂ ਚ ਕਿਸੇ ਚ ਵੀ ਆਪੋ ਆਪਣੇ ਥਾਈਂ ਸਾਰੀ ਇਹ ਪੀਸ ਤਾਂ ਲੱਖ ਲੱਖ ਦੇ ਆ, ਪਰ ਇਹ ਲੈ ਦੇ ਜਿਹੜਾ 85 85 ਹਜ਼ਾਰ ਦੀਆਂ।
ਬਿਲਕੁਲ। ਇਹਦੇ ਬਾਕੀ ਨੋਟ ਕਰਾ ਦਈਏ, ਮਹੀਨੇ ਦੇ ਲਾਗੇ ਬੰਨੇ 2 ਦਿਨ ਜਾਂ ਉਧਰ ਹੋਣਗੇ, ਬੱਚਾ ਨਹੀਂ ਹੈਗਾ, ਪਹਾੜੇ ਤੇ ਮਿਲਦੀ ਆ।
ਬਾਕੀ ਦੇਣੀ ਉਹਨੂੰ ਆ ਜਿਹੜਾ ਦੋ ਟਾਈਮ ਆਣ ਕੇ ਚੋ ਸਕਦਾ, ਨਹੀਂ ਤੇ ਨਾ ਇੱਕ ਜਿਹੜਾ ਦੂਰ ਨੇੜੇ ਦਾ ਵਾ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲੇ, ਇੱਕ ਟਾਈਮ ਆ ਕੇ ਚੋਲੇ।
ਚੋ ਸਕਦਾ। ਬਿਲਕੁਲ ਬਿਲਕੁਲ।
ਫੇਰ ਵੇਖੀ ਇਹ 85 ਦਾ ਤੇ ਪਰ ਲੱਖ ਦੀ ਆ।
ਲੱਖ ਦੀ ਆ।
ਹਾਂ
ਬਿਲਕੁਲ ਬਿਲਕੁਲ।
ਤੇ ਆ ਜਿਹੜੀ ਇਹ ਸੋਮਾ, ਇਹ ਸੋਮਾ ਵਾ, ਠੀਕ ਨੀ ਗੱਲ?
ਇਹ ਸੋਮਾ ਆ ਗਈ ਹੁਣ। ਇਹ ਸੋਮਾ ਵੇ ਥਣ ਭਾਊ, ਇਹਨੂੰ ਆਂਦੇ ਥਣ।
ਹਾਂ ਇਹ ਸੋਮਾ ਮਗਰ ਹੀ ਕੱਟੀ, ਇਹ ਹਾਂ ਕੋਈ 7-8 ਦਿਨਾਂ ਦੀ ਕੱਟੀ ਹੂ, ਇਹਦੇ ਥੱਲੇ 9.5 10 ਕਿਲੋ ਦੁੱਧ ਹੀ ਵੀਰ।
ਵੇ ਦੁੱਧ, ਵੇ ਨਾੜ ਨੂੜ ਦੁੱਧ ਵਾਲੀ ਜੱਟਾ। ਹਾਂ, 9.5 ਹੋਵੇ 10 ਹੋਵੇ।
ਆਹੋ ਤੈਨੂੰ ਦੱਸੀ ਗੱਲ, ਹਰਿਆ ਨਹੀਂ ਕਿ ਦੁੱਧ ਤੇ 12 12 ਚਵਾ ਦਈਏ ਹਰੇ ਦੀ ਹੁਣ।
ਨਹੀਂ ਹਰਿਆ ਤੇ ਬਹੁਤ ਔਖਾ ਹੋਇਆ ਪਿਆ, ਸਾਂਭੇ ਸਾਂਭੇ ਸਾਂਭੇ।
ਆਹ ਉਹ ਸਾਰੇ ਭੈਣ ਭਰਾਵਾਂ ਨੂੰ ਪਤਾ ਹੁਣ ਤੇ ਤੂੜੀ ਦੇ ਪੱਠੇ ਪੁੱਠੇ ਖਵਾਉਣ ਵਾਲੀ ਗੱਲ ਆ, ਨਹੀਂ ਤੇ 12 13,
ਹੁਣ ਤੇ ਆਵੇ ਚੋਕਰ ਜਿਹਾ ਪਾਈ ਦਾ ਮੂੰਹ ਮਾਰ ਬੇੜ ਲੈਂਦੀਆਂ ਵਾ।
ਉਹ ਤੇ ਨਹੀਂ ਤੇ 12 13 ਤੇ ਆਈ ਹੁੰਦੀ।
ਪੱਕੀ ਗੱਲ ਆ ਭਾਊ। ਲਓ ਮਿੱਤਰੋ, ਚੱਡਾ ਚੈੱਕ ਕਰੋ ਤੁਸੀਂ ਕਰਮਾਂ ਵਾਲੀ ਦਾ।
ਤੋਕੜਾਂ ਵਾਲਾ ਰੇਟ ਪਾਉਣਾ, ਤੋਕੜਾਂ ਵਾਲਾ।
ਫਾੜੀ ਵਾਲਾ ਚੱਡਾ ਵਾ, ਤੋਕੜਾਂ ਵਾਲਾ ਰੇਟ ਹੋਊਗਾ। ਚੋਣ ਚਾਣ ਇੱਕ ਨੰਬਰ ਆ।
ਓਏ ਆ ਜਾ, ਆ ਜਾ, ਆ ਜਾ। ਇਹ ਇਹ ਫਰਸ਼ ਤੇ 2 ਦਿਨ ਨਹੀਂ ਕਮਲੀਏ ਲੰਘਣਾ, ਪਰਸੋਂ ਨੂੰ ਭਾਵੇਂ ਭੰਗੜਾ ਪਾਈ ਜਾਈ, ਆ 2 ਦਿਨ ਬਚਾ ਲਈਏ।
ਸਿੰਗਲ ਹੱਡੀ ਤੇ ਪਤਲੀ ਚਮੜੀ।
ਆ ਜਾ, ਆ ਜਾ,
ਲਓ ਸੱਜਣੋ, ਲੈ ਭਾਊ ਜੀ, ਕੋਈ ਗੱਲ ਨੀ।
ਆ ਜਾ।
ਬਾਕੀ ਬਹੁਤ ਚੰਗਾ ਪੀਸ ਆ ਜੀ।
ਫੇਰ ਗੁਰਲਾਲ ਸਿਆਂ ਮਲ ਆਂਦੇ ਹੁੰਦੇ ਆ। ਬਸ ਓਏ, ਬਸ ਬਸ, ਆ ਜਾ, ਆ ਜਾ, ਆ ਜਾ, ਆ ਜਾ, ਕੋਈ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਕੋਈ ਬਸ ਬਸ, ਕੱਟੀ ਦਾ ਤੇ ਕਰਦੀ ਆ ਨਾ, ਬਸ ਬਸ ਬਸ, ਕੋਈ ਨੀ, ਇਹ ਵੀ ਜਾ ਲੈਣ ਦੇ, ਜਾ ਲੈਣ ਦੇ, ਕੋਈ ਨੀ, ਜੰਮ ਗਈ ਆ, ਕੋਈ ਨੀ, ਕੋਈ ਨੀ, ਕੋਈ ਨੀ,
ਬਸ ਪੁੱਤ ਬਸ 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 ਬਸ। ਤੇਜ਼ੀਆਂ ਕਰਦੀ ਆ ਤੇਜ਼ੀਆਂ। ਹਾਂ, ਉੱਤੇ ਨਾ ਚੜੀ, ਉੱਤੇ ਨਾ ਚੜੀ। ਓਏ ਹੋਏ ਹੋਏ, ਇਹ ਕੱਲ ਵੀ ਚੜ ਗਈ ਕੱਟੀ ਆ।
ਕੋਈ ਨੀ। ਕੱਲ ਵੀ, ਕੱਲ ਵੀ ਇਹੋ ਚੜੀ, ਕੋਈ ਨੀ, ਕੋਈ ਨੀ, ਇਹਨਾਂ ਚ ਸਿੰਗਲਾ ਕੱਟੀ, ਕੋਈ ਨੀ, ਕੋਈ ਨੀ, ਕੋਈ ਨੀ।
ਇਹ ਉਧਰ ਵੱਜੀ ਕੱਟੀ ਤੇਰੀ,
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਹੁਣ ਠੇਕੇ ਮੁੜੇਗੀ ਗਾਂ, ਆ ਜਾ ਗਾਂ, ਕੋਈ ਨੀ, ਕੋਈ ਨੀ।
ਉਹ ਵੱਜੀ। ਮੈਨੂੰ ਫੜਾ
ਆ ਜਾ, ਉਧਰ ਆ ਤੇਰੀ ਕੱਟੀ, ਨਾ ਲੱਭ ਹੁਣ, ਆ ਜਾ, ਆ ਜਾ। ਉਤਰ ਜੰਮ ਗਈ ਹੋਣੀ ਭਾਲ ਜਾਂਦੀ, ਜੰਮ ਗਈ ਆ, ਨਾਲੇ ਨੂੰ 3 ਦਿਨ ਹੋ ਗਏ ਆ ਨਾ।
ਆ, ਜੰਮ ਗਈ, ਜੰਮ ਗਈ, ਜੰਮ ਗਈ। ਤੇ ਭਾਊ ਜੀ, ਕੀ ਇਹਦਾ ਹਿਸਾਬ ਕਿਤਾਬ ਆ? ਸੂਆ ਸਾ ਤੇ ਆਪਾਂ ਦੱਸਦੇ ਹੀ ਨਹੀਂ ਆ, ਸੂਆ ਅਗਲਿਆਂ ਦੇ ਛੱਡੀ ਦਾ।
ਇਹਦੀ ਤਾਂ ਆਪਾਂ ਸੂਆ ਕੋਈ ਇਹਨੂੰ ਦੂਜੇ ਲਾਵੇ, ਤੀਜੇ ਲਾਵੇ, ਚੌਥੇ ਲਾਵੇ, ਆਪਦੀ ਸਮਝ ਵਰਤੇ ਹੈ ਤੀਜੇ ਕਿਆ
ਹਾਂ, ਸਮਝ ਲਾ ਦੇ, ਤੀਜੇ ਕੁ ਹੈਗੀ ਆ ਜੀ।
ਧਾਰਾ ਮਰਾ ਦਿੰਨੇ ਆ।
ਗੁਰਲਾਲ, ਇਹਦਾ ਭਾਵੇਂ ਮੰਗੀਏ 90, ਭਾਵੇਂ ਮੰਗੀਏ 85, ਭਾਵੇਂ ਮੰਗੀਏ 80। ਹਾਂ ਤੇ ਨਾ ਜਿਹੜੀ ਇਹ ਦੇਣੀ ਆ, ਇਹ ਦੇਣੀ ਆ 70 ਤੇ 6।
76 ਦੀ?
76 ਹੀ। ਪੂਰੇ 70 ਦੀ ਜਾਣ ਦੇ।
ਹੋਰ ਡਾ ਦੇ ਯਾਰ, ਗੁੱਸਾ ਖਾ ਕੇ ਡਾ ਅੱਜ।
ਇੱਕ ਮਿੰਟ ਉਹਦੇ ਚ 1000 ਡਾ ਦਈਏ।
ਚੱਲ ਠੀਕ ਆ।
ਦੋ ਡਾ ਦਈਏ।
68,000 ਦੀ ਜੱਟੋ, 9.5 ਦੇ ਲਾਗੇ ਬੰਨੇ ਤੁਰੀ ਫਿਰਦੀ ਜੇ, ਮਗਰ ਕੱਟੀ ਜੇ।
ਮੈਂ ਨਾ ਆਪਾਂ ਦੇਣੀ ਆ ਪਹੂ ਉਹਨੂੰ ਚਵਾ ਕੇ, ਮੁੜ ਕੇ ਕਿਸੇ ਦਾ ਉਲਾਂਭਾ ਨਹੀਂ ਰਹਿੰਦਾ, ਇੱਥੇ ਭਾਵੇਂ ਕੋਈ ਚਾਰ ਚਵਾਈਆਂ ਕਰੇ ਨਹੀਂ।
ਸਫਾਈਆਂ ਜੱਟਾ। ਮਾਰ ਦੋ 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 ਧਾਰਾਂ, ਕੋਈ ਗੱਲ ਨੀ।
ਆ ਜਾ ਨੀ, ਆ ਜਾ, ਆ ਜਾ ਨੀ, ਆ ਜਾ, ਆ ਜਾ ਨੀ, ਆ ਜਾ।
ਉੱਤਰ ਆਉਣ ਲੱਗੀ ਕਰਮ ਵਾਲੀ।
ਆ ਜਾ ਨੀ, ਆ ਜਾ, ਆ ਜਾ।
ਸ਼ਾਹੀ ਸ਼ੂਈ ਚੰਗੀ ਆ ਪਾਉ, ਇੰਨੇ ਦਾ ਆਉਂਦਾ ਕੀ ਅੱਜ ਕੱਲ ਦੇ ਜ਼ਮਾਨੇ 'ਚ?
ਪਸਮ ਆਉਣ ਦੇ ਥੋੜਾ, ਪਸਮ ਦੇ ਕੋਲ। ਆ ਪਸਮਾਈ ਦੀਆਂ ਤਾਂ ਥੋੜਾ ਜਿਹਾ ਕੀ ਨਾ ਵਾ, ਕੱਟਾ ਕੱਟੀ ਕਿਉਂ ਬੰਨੀ ਦਾ, ਥੋੜਾ ਜਿਹਾ ਥਣਾਂ ਦਾ ਵਿਰਲ ਬੁਰਲ ਦੇਖ ਪੈਂਦਾ ਵਾ।
ਬਿਲਕੁਲ ਜੀ, ਬਿਲਕੁਲ।
ਉਸ ਤਰ੍ਹਾਂ ਨਾ।
ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ HD quality 'ਚ ਕਰਕੇ, ਅੱਗੇ ਪਿੱਛੇ ਕਰਕੇ, ਐਨੀਮਲ ਚੰਗੀ ਤਰ੍ਹਾਂ ਵੇਖ ਕੇ ਸਾਈ ਬਿਆਨਾ ਕਰਿਆ ਕਰੋ, ਕੋਈ ਕਾਹਲ ਦੀ ਲੋੜ ਨਹੀਂ ਆ।
ਹਾਂ ਨਹੀਂ ਐ ਹੁਣ ਪਿੱਛੇ ਜਦੋਂ ਆਪਾਂ ਨੂੰ 1000 ਰੁਪਈਆ ਭਾਊ ਇੱਕ ਨੇ ਪਾ ਕੇ ਮੁੜ ਕੇ ਆਂਦਾ ਮੈਨੂੰ 7-8000 ਕਿਰਾਇਆ ਪੈਂਦਾ ਵਾ।
ਜੀ ਜੀ, ਇਹ ਕਰਮਾਂ ਵਾਲੀਆਂ ਦਾ ਜਿੱਥੇ ਅਣਜਲਾ ਇਹਨਾਂ ਉੱਥੇ ਹੀ ਜਾਣਾ, ਕੋਈ ਕਾਹਲ ਕਰਨ ਦੀ ਲੋੜ ਨਹੀਂ ਹੈ, ਚੰਗੀ ਤਰ੍ਹਾਂ ਐਨੀਮਲ ਵੇਖਿਆ ਕਰੋ।
ਨਹੀਂ ਆਪਣਾ ਘਰ ਹੈ ਕਿ ਮੰਡੀ ਨਹੀਂ, ਆ ਕੇ ਵੇਖੋ, ਨਿਰਖ ਪਰਖ ਕਰੋ।
ਹਾਂ, ਬਸ।
ਕੋਈ ਕਾਹਲੀ ਕਰਨ ਦੀ ਲੋੜ ਹੀ ਨਹੀਂ ਵੀਰ।
ਆਪਾਂ ਉਹਨਾਂ ਚੋਂ ਨਹੀਂ ਬਸ ਜਿਹੜੇ ਪਾ ਦੋ ਪਾ ਦੋ ਸਾਈ ਉਹ ਚੱਲੀ ਉਹ ਚੱਲੀ, ਫੋਨ ਆਉਂਦਾ ਫੋਨ ਆਉਂਦਾ, ਜਿੱਥੇ ਜਾਣੀਆਂ ਉੱਥੇ ਜਾਣੀਆਂ।
ਨਾ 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 ਨਾ, ਕੋਈ ਵੀ ਗੱਭਣ ਪਹੂ ਆਉਂਦਾ ਦੋ ਚਾਰ ਦਿਨ ਵੇਖੀਦਾ, ਕਿਤੇ ਮੋਂਗਰ ਮਾਂਗਰ ਤੇ ਨਹੀਂ ਵਿਖਾਉਂਦਾ।
ਉੱਤਰ ਆਈ ਜੀ, ਉੱਤਰ ਆਈ ਜੀ, ਉੱਤਰ ਆਈ ਜੀ।
ਉਹ ਤੈਨੂੰ ਦੱਸੀ ਗੱਲ। ਆ ਜਾ ਜੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਕੋਈ ਨਹੀਂ, ਮੈਨੂੰ ਬੰਨ ਲੈ ਦੇ।
ਲਓ ਸੱਜਣੋ, ਉੱਤਰ ਆਈ ਕਰਮਾਂ ਵਾਲੀ।
ਪੋਲੀ ਬੜੀ ਆ, ਪੋਲੀ ਵੱਲੋਂ ਨਾ ਕਿਸੇ ਦਾ ਮਲਧਾਰ ਦਾ ਵਾਧਾ ਘਾਟਾ ਵਾ।
ਮੈਂ ਨਾ ਦੁੱਧ ਵਾਲੀਆਂ ਨਾੜੀਆਂ ਨੂੜੀਆਂ ਚੰਗੀਆਂ ਪਾਉ।
ਹਾਂ ਤੈਨੂੰ ਦੱਸੀ ਨਾ,
ਲੈ ਵੀ ਜੱਟਾ। ਕਿਉਂ
ਪੋਲੀ ਵੱਲੋਂ ਤੇ ਗਾਂ ਹੀ ਖੇਡਾਂ ਦੇ। ਕਿਉਂ
ਕਿਉਂ?
ਪੋਲੀ ਵੱਲੋਂ ਤੇ ਨਾ ਅਜੇ ਪਸਮਾ ਨਹੀਂ ਸੁੱਟਿਆ ਮਾਈ ਨੇ।
ਹਜੇ ਪਸਮਾ ਨਹੀਂ ਸੁੱਟਿਆ, ਕੋਈ ਗੱਲ ਨੀ।
ਪੋਲੀ ਵੱਲੋਂ ਤੇ ਗੱਲਾਂ ਹੀ ਗਾਂਵਾਂ ਦੇ ਵੇਖ, ਬਹੁਤ ਪੋਲੀ ਆ, ਪੋਲੀ ਵੱਲੋਂ ਗੱਲਾਂ ਗਾਂ।
ਲਓ ਸੱਜਣੋ, 68,000 ਦਾ ਪੀਸ ਕੋਈ ਵੀ ਭੈਣ ਭਰਾ ਖੜ ਸਕਦਾ। ਬੇਨਤੀ ਆ ਉਹ ਆ ਜੀ, ਦਿਲੋਂ ਨਹੀਂ ਕਿਸੇ ਦਾ ਮਾੜਾ ਕਰੀਦਾ, ਠੀਕ ਆ, ਸਾਹ ਵਾਲੀਆਂ ਚੀਜ਼ਾਂ ਆ, ਆਪਣੀ ਨਿਰਖ ਪਰਖ ਕਰਿਆ ਕਰੋ, ਬਾਅਦ ਚ ਕਿਸੇ ਨੂੰ ਮਾੜਾ ਕਹਿਣ ਨਾਲੋਂ ਆਪਣੇ ਕਿੱਲੇ ਤੇ ਨਿਰਖ ਪਰਖ ਕਰੋ।
ਗੁਰਲਾਲ ਹੁਣ ਤੂੰ ਸੋਚ 65-70 ਦੀਆਂ ਤੋਕੜਾਂ ਵੇਖਦੀਆਂ, 65-70 ਦੀਆਂ ਤੋਕੜਾਂ।
ਵੇਖਦੇ ਵੇਖਦੇ ਪਾਉ
ਹੁਣ ਮੱਝ ਨੂੰ ਇਹਨੂੰ ਕੁੜੀ 6 ਨਹੀਂ 7 ਦਿਨ ਸੂਈ ਨੂੰ ਹੋਏ, ਤੂੰ ਸੋਚ ਬੋਹਿਓਂ ਬਾਹਰ ਨਿਕਲੀ ਆ ਹੈ।
ਹੁਣ ਕਈ ਭੈਣ ਭਰਾ ਇੱਥੇ ਚਲੋ ਕਰਦੇ ਆ, ਤੁਸੀਂ ਇਸ ਤਰ੍ਹਾਂ ਉਸ ਤਰ੍ਹਾਂ ਨਾ, ਅਸੀਂ ਵੀ ਜੀ ਲਾਏ ਹੁੰਦੇ ਆਪਾਂ ਤੇ ਲੈਣਾ ਦਾ 1000 2000 3000, ਠੀਕ ਆ।
ਉਹ ਤੈਨੂੰ ਦੱਸੀ ਗੱਲ ਬਸ। ਕਿਤੇ ਥਾਣ ਚੱਡਾ ਵੇਖ, ਥਾਣੇ ਦੇ ਵੇਖ, ਵੇਖ ਥਾਣ ਹੈ ਕਿ ਨਹੀਂ ਥਾਣ?
ਗਾਂ ਬਾਤਾਂ ਪਾਉ। ਹਾਂ ਹਾਂ, ਤੇ ਇਹ ਚਾਰ ਐਨੀਮਲ ਸੀ।
ਹਾਂ ਉਹ ਤੈਨੂੰ ਦੱਸੀ ਗੱਲ। ਆਹ ਚੱਡਾ ਘੱਟ ਵਿਖਾਉਂਦੀ ਇਹਦੇ ਥੱਲੇ 12 11.5 ਵੇ 12 ਪੱਕਾ ਪਹਿਲੀ ਗੱਲ ਤੇ, ਭਾਵੇਂ 100 ਗ੍ਰਾਮ ਉਧਰ ਹੋਵੇ ਜਾਂ ਉਧਰ ਹੋਵੇ, ਇਹ ਨਹੀਂ 12 ਨੇ ਆਏ ਦਾ 10 ਕਿਲੋ ਹੋਵੇ, ਇਹ ਗੱਲ ਨਾ ਨਿਕਲੂਗੀ।
ਤੇ ਹਾਂ ਹਾਂ, ਪੱਕਾ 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 ਪੱਕਾ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਆਹ ਤੇ ਥੈਬਾਂ ਹੱਦੋਂ ਹੀ ਜ਼ਿਆਦੀ ਪੋਲੀਆਂ ਸਾਰੀਆਂ ਥਾਂ ਥਾਈਂ ਜਿਹੜੀ ਨਾ, ਇਹ ਤਿੰਨੇ ਜਿਹੜੀਆਂ 85 85 ਹਜ਼ਾਰ ਦੀਆਂ, ਉਹਦੀ ਜੋ ਖੁਸ਼ੀ ਨਹੀਂ ਹੈ ਕੋਈ 200 400 ਛੋੜ ਛੱਪਾ ਜਿਹੜਾ ਖੁਸ਼ੀ ਦੇ ਨਾਲ ਇਹ ਦੇਣੇ 85 85 ਦੀਆਂ।
ਹਾਂ, ਲਓ ਸੱਜਣੋ, ਇਹ ਚਾਰ ਐਨੀਮਲ ਸੀ। ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਆਪਣੇ ਸੁਝਾਅ ਦਿਓ, ਛੇਤੀ ਤੋਂ ਛੇਤੀ ਤੁਹਾਡੇ ਵਾਸਤੇ ਚੰਗੇ ਚੰਗੇ ਐਨੀਮਲ ਲੈ ਕੇ ਆਵਾਂਗੇ, ਚੰਗਾ ਕੰਮ ਕਰਾਂਗੇ, ਜਿੰਨਾ ਚਿਰ ਕਰਾਂਗੇ ਚੰਗਾ ਕਰਾਂਗੇ।
ਗੰਦਾ ਨਹੀਂ ਕਰਾਂਗੇ, ਨਹੀਂ ਤੇ ਹਟ ਜਾਵਾਂਗੇ। ਜਿੱਦਣ ਕਰਾਂਗੇ ਚੰਗਾ ਹੀ ਕਰਾਂਗੇ।
ਇਹ ਨਹੀਂ ਗੁਰਲਾਲ ਸਿੰਘ, ਕਿਸੇ ਦੇ ਥਣ 'ਚ ਕੋਈ 10 20 ਧਾਰਾਂ ਘੱਟ ਵੱਧ ਆ, ਕੋਈ ਆਨਲਾਈਨ ਮੰਗਾਉਂਦਾ ਤੇ ਆਖੀਏ ਨਹੀਂ, ਜਿਹਦੀਆਂ ਘੱਟ ਧਾਰਾਂ ਨੇ ਉਹਦੇ ਪਹਿਲਾਂ ਦੱਸਾਂਗੇ।
ਬਿਲਕੁਲ ਭਾਊ,
ਹਾਂ, ਐ ਕਿਸੇ 'ਚ ਕੋਈ ਨੁਕਸ ਨਹੀਂ ਵੀਰ ਮੇਰਿਓ, ਆਪਦਾ ਐ ਮਤਲਬ ਨਰਖ ਪਰਖ ਦੇ ਨਾਲ ਖੜੋ। ਤੇ ਜਿਹੜੀ ਗੱਭਣ ਆ ਉਹ ਟਿੱਪ ਕੇ ਖੜੋ, ਉਹ 'ਚ ਤੇ ਰਤੀ ਭਰ ਵੀ ਕੋਈ ਫਾਲਟ ਨਹੀਂ ਨਾ।
ਸਿਆਣੀ ਗੱਲ ਭਾਊ ਜੀ।
ਹਾਂਜੀ, ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਤੇ ਆਸ ਕਰਦਾ ਸਭ ਠੀਕ ਠਾਕ ਹੋਣਗੇ। ਤੇ ਦੂਜੀ ਵੀਡੀਓ 'ਚ ਥੋੜੀਆਂ ਜਿਹੀਆਂ ਖੁੱਲ੍ਹ ਕੇ ਫੇਰ ਗੱਲਾਂ ਕਰਾਂਗੇ। ਮਹਾਰਾਜ ਸਭ ਨੂੰ ਤੰਦਰੁਸਤੀ ਦੇਵੇ ਤੇ ਚੜ੍ਹਦੀ ਕਲਾ ਕਰੇ।
ਸਤਿ ਸ੍ਰੀ
ਮਹਾਰਾਜ, ਸਤਿ ਸ੍ਰੀ ਅਕਾਲ।